ਇਹ 10 ਕਿਲੋ ਅਫੀਮ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਬੜੇ ਦੋ ਨੋਟੋਰੀਅਸ ਸਮਗਲਰਸ ਨੇ। ਸੋ ਇਹਦੇ 'ਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਪਿਸ਼ੌਰਾ ਸਿੰਘ ਇਹ ਜਿਹੜੀ ਕੰਸਾਈਨਮੈਂਟ ਹੈ, ਇੰਫਾਲ ਮਨੀਪੁਰ ਤੋਂ ਲੈ ਕੇ ਆਇਆ। 1 ਕਿਲੋ ਦਾ ਜਿਹੜਾ ਰੇਟ ਹੈ 1,20,000 ਰੁਪਇਆ ਪ੍ਰਤੀ ਕਿਲੋ ਉੱਥੋਂ ਖਰੀਦ ਲਿਆਂਦੇ ਆ ਤੇ ਡਬਲ ਦੇ ਰੇਟ ਤੇ ਇੱਥੇ ਵੇਚਦੇ ਆ ਕੇ।
ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ punjab police ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀਆਂ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਉਹਨਾਂ ਦੀਆਂ ਲੱਖਾਂ ਰੁਪਇਆਂ ਦੀਆਂ ਬਣਾਈਆਂ ਹੋਈਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ ਨੇ। ਅਜਿਹੇ 'ਚ amritsar ਪੁਲਿਸ ਨੂੰ ਅੱਜ ਮੁੜ ਤੋਂ ਇੱਕ ਵੱਡੀ ਕਾਮਯਾਬੀ ਮਿਲੀ ਹੈ। ਉਹਨਾਂ ਦੇ ਵੱਲੋਂ ਨਸ਼ਾ ਤਸਕਰ ਦੋ ਗ੍ਰਿਫਤਾਰ ਕੀਤੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਦੇ ਕੋਲੋਂ 10 ਕਿਲੋ ਅਫੀਮ ਵੀ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਸੀਪੀ ਗੁਰਪ੍ਰੀਤ ਭੁੱਲਰ ਦੇ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਐਂਟੀ ਡਰੱਗ ਕੈਂਪੇਨ ਨੂੰ ਦੀਆਂ ਡਾਇਰੈਕਸ਼ਨਸ ਨੇ, ਉਹਦੇ 'ਚ ਇੱਕ ਹੋਰ ਕਾਮਯਾਬੀ ਕਮਿਸ਼ਨਰੇਟ ਪੁਲਿਸ amritsar ਨੂੰ ਮਿਲੀ ਹੈ। ਉਹਦੇ 10 ਕਿਲੋ ਅਫੀਮ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਬੜੇ ਦੋ ਨੋਟੋਰੀਅਸ ਸਮਗਲਰਸ ਨੇ ਪੱਟੀ ਏਰੀਆ ਡਿਸਟ੍ਰਿਕਟ ਤਰਨਤਾਰਨ ਦੇ, ਪਿਸ਼ੌਰਾ ਸਿੰਘ ਹੈ ਤੇ ਉਹਦੇ ਨਾਲ ਜੋਧ ਸਿੰਘ ਹੈਗਾ। ਦੋਨੇ ਬੋਪਾਰਾਏ ਮਡਾਲ ਹੈਗਾ ਇੱਕ ਥਾਣਾ ਪੱਟੀ ਦੇ ਵਿੱਚ ਪਿੰਡ, ਉੱਥੋਂ ਦੇ ਰਹਿਣ ਵਾਲੇ ਨੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਪਿਸ਼ੌਰਾ ਸਿੰਘ ਦੇ ਦੋ ਐਨਡੀਪੀਐਸ ਐਕਟ ਦੇ ਪਰਚੇ ਦਰਜ ਹੈ। ਇਹ ਰਿਕਵਰੀ ਜਿਹੜੀ ਹੈ ਸਾਡੇ ਡੀਸੀਪੀ ਹਰਪ੍ਰੀਤ ਮੰਡੇਰ ਜੀ, ਏਡੀਸੀਪੀ ਅਭਿਮਨਿਊ ਰਾਣਾ ਜੀ ਔਰ ਬਿੰਦਰਜੀਤ ਸਾਡੇ ਸੀਆਈਏ 3 ਦੇ ਜਿਹੜੇ ਇੰਚਾਰਜ ਨੇ, ਇਹ ਟੀਮ ਨੇ ਇਹਨਾਂ ਦੀ ਰਹਿਨੁਮਾਈ 'ਚ ਹੋਈ ਹੈ ਸਾਰੀ। ਸੋ ਇਹਦੇ 'ਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਪਿਸ਼ੌਰਾ ਸਿੰਘ ਇਹ ਜਿਹੜੀ ਕੰਸਾਈਨਮੈਂਟ ਹੈ ਇੰਫਾਲ ਮਨੀਪੁਰ ਤੋਂ ਲੈ ਕੇ ਆਇਆ, ਜਿਹੜਾ ਕਿ ਕਾਫੀ ਮਤਲਬ ਨਵੀਂ ਚੀਜ਼ ਵੀ ਸਮਝ ਸਕਦੇ ਹਾਂ। ਆਮ ਨਾਰਥ ਈਸਟ ਤੋਂ ਪਹਿਲਾਂ ਵੀ ਆਉਂਦੀਆਂ ਰਹੀਆਂ ਕੰਸਾਈਨਮੈਂਟ, ਪਰ ਕਾਫੀ ਦੇਰ ਬਾਅਦ ਜੋ ਮੈਂ ਆਪਣੇ ਕੈਰੀਅਰ 'ਚ ਦੇਖਿਆ ਇਹ ਗੱਲ ਸਾਹਮਣੇ ਆਈ ਹੈ। ਤੋ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਇਹ 1 ਕਿਲੋ ਦਾ ਜਿਹੜਾ ਰੇਟ ਹੈ 1,20,000 ਰੁਪਇਆ ਪ੍ਰਤੀ ਕਿਲੋ ਉੱਥੋਂ ਖਰੀਦ ਲਿਆਂਦੇ ਆ ਤੇ ਡਬਲ ਦੇ ਰੇਟ ਤੇ ਇੱਥੇ ਵੇਚਦੇ ਆ ਕੇ ਆਪਣੇ ਏਰੀਏ ਦੇ।
ਤੇ ਐਤਕੀ ਜਿਹੜੀ ਇਹ ਕੰਸਾਈਨਮੈਂਟ ਲੈ ਕੇ ਆਈ ਹੈ, ਇਹ 12 ਲੱਖ ਰੁਪਇਆ ਇਹਨਾਂ ਨੇ ਉੱਥੇ ਖਰਚਿਆ, ਉਹਦੇ 'ਚ 12 ਲੱਖ ਦੀ ਖਰੀਦ ਕੀਤੀ ਹੈ। ਤੇ ਜਿਹੜਾ ਪਿਸ਼ੌਰਾ ਸਿੰਘ ਹੈ, ਇਹ ਕਾਫੀ ਨੋਟੋਰੀਅਸ ਬੰਦਾ ਹੈ ਤੇ ਨਾਲ ਜਿਹੜਾ ਜੋਧ ਹੈ ਇਹਦੇ ਨਾਲ ਦਾ ਸਾਥੀ, ਉਹਦੇ ਨਾਲ ਜੋ ਗੱਲ ਪਤਾ ਲੱਗੀ ਕਿ ਹਰ ਜਿਹੜਾ ਟ੍ਰਿਪ ਹੈ ਉਹਦਾ 25,000 ਰੁਪਇਆ ਇਹ ਉਹਨੂੰ ਪੇ ਕਰਦਾ ਹੈ। ਉਹਨੇ ਆਪਣੇ ਬੱਚੇ ਨੂੰ ਬਾਹਰ ਭੇਜਣ ਵਾਸਤੇ ਪਿਸ਼ੌਰਾ ਸਿੰਘ ਤੋਂ ਕੁਛ ਨਾ ਕੁਛ ਉਹ ਵਿਆਜ ਤੇ ਪੈਸੇ ਲਏ ਹੋਏ ਹੈ। ਉਸ ਕਰਕੇ ਉਸ ਪ੍ਰਭਾਵ ਦੇ ਵਿੱਚ ਇਸ ਤੋਂ ਨਾਲ ਇਹ ਕੰਮ ਕਰਾਉਂਦਾ। ਸੋ ਬਾਕੀ ਇਹਨਾਂ ਦਾ ਜਿਹੜਾ ਨੈਟਵਰਕ ਹੈ, ਹੋਰ ਘਰ ਦੀਆਂ ਪ੍ਰਾਪਰਟੀਆਂ ਨੇ, ਉਸ ਤੇ ਵੀ ਅਸੀਂ ਵਰਕ ਕਰਾਂਗੇ, ਕਿਉਂਕਿ ਮੇਨ ਗੱਲ ਕੀ ਹੁੰਦੀ ਹੈ ਐਨਡੀਪੀਐਸ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਦੇ ਵਿੱਚ ਕਿ ਪ੍ਰਾਪਰਟੀ ਫਰੀਜ਼ ਹੋ ਸਕਦੀ ਹੈ, ਜ਼ਬਤ ਹੋ ਸਕਦੀ ਹੈ, ਉਹ ਬੜਾ ਇੰਪੋਰਟੈਂਟ ਹੁੰਦਾ। ਉਹ ਅਸੀਂ ਨਾਲ ਦੀ ਨਾਲ ਆਪਣਾ ਪ੍ਰੋਸੀਜਰ ਇਹਦੇ ਸ਼ੁਰੂ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਕਾਫੀ ਸਾਰੀ ਇਹਦੀ ਪ੍ਰਾਪਰਟੀ ਨਿਕਲਣੀ ਚਾਹੀਦੀ ਹੈ। ਇੱਕ ਗੱਡੀ ਜਿਹੜੀ ਸਵਿਫਟ ਹੈ, ਇਹਦਾ ਵੀ ਸਾਰਾ ਪਤਾ ਕਰ ਰਹੇ ਹਾਂ, ਇਹ ਵੀ ਰਿਕਵਰ ਹੋਈ ਹੈ ਜਿਹਦੇ 'ਚ ਟਰੈਵਲ ਕਰ ਰਹੇ ਸੀਗੇ। ਇਹਨੂੰ ਸਾਰਿਆਂ ਨੂੰ ਇਹ ਈਵਨ ਟਰਾਂਸਪੋਰਟ ਜਿਹੜੀ ਉਹ ਵੀ ਜਿਹੜੀ ਅਟੈਚ ਕੀਤੀ ਜਾ ਸਕਦੀ ਹੈ। ਸੋ
ਹੁਣ ਤੱਕ ਦੀ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ? ਕਿੰਨੀ ਦੇਰ ਤੋਂ ਇਹ ਕੰਮ ਕਰਦੇ ਪਏ ਸਨ? ਕਿੰਨੀਆਂ ਖੇਪਾਂ ਪਹਿਲੇ ਲਿਆ ਚੁੱਕੇ ਨੇ?
ਕਾਫੀ, ਮੈਂ ਤੁਹਾਨੂੰ ਦੱਸਿਆ, ਦੋ ਤਾਂ ਪਰਚੇ ਹੀ ਇਹਨਾਂ ਦੇ ਦਰਜ ਹੋਏ ਹੋਏ ਜੀ, 2018 ਦਾ ਇੱਕ, 2020 ਦਾ ਹੈ। ਤੋ ਉਹਦੇ 'ਚ ਉਹ ਥੋੜੀ ਸਮਾਲ ਕੁਆਂਟੀਟੀ ਦੀਆਂ ਸੀਗੀਆਂ, ਪਰ ਕਾਫੀ ਜੋ ਪਤਾ ਲੱਗਿਆ ਕਿ ਨੋਟੋਰੀਅਸ ਬੰਦਾ ਹੈਗਾ ਔਰ ਆਪਣੇ ਏਰੀਏ 'ਚ ਸਾਰਿਆਂ ਨੂੰ ਪਤਾ ਵੀ ਇਹ ਕੰਮ ਕਰ ਰਿਹਾ ਹੈ।
ਇਹ ਕੁੱਲ ਪਰਿਵਾਰ ਕਰਦਾ ਸਾਰਾ?
ਸਰ, ਜਿਹੜਾ ਜੋਧ ਹੈ ਸਰ, ਇਹ ਐਨਡੀਪੀਐਸ ਤੋਂ ਇਲਾਵਾ ਇੱਥੇ ਜਿਹੜਾ ਪਹਿਲਾਂ ਵੀ ਇਹਦਾ ਨਾਮ, I think ਉਹ ਤਰਨ ਤਾਰਨ ਦੇ ਵਿੱਚ ਕੁਝ ਹੋਰ ਲੁੱਟਾਂ ਖੋਹਾਂ ਦੇ ਵਿੱਚ ਵੀ ਆਇਆ ਸੀ, ਜੋਧ ਰਣਜੋਤ, ਜਾਂ ਜੇ ਤੁਸੀਂ ਕੋਈ
ਨਹੀਂ, ਮੈਨੂੰ ਇੱਕ ਉਹਦੇ ਬਾਰੇ ਨਹੀਂ ਪਤਾ ਜੀ, ਉਹ ਆਪਾਂ ਚੈੱਕ ਕਰ ਲੈਣਾ।
ਮਰਡਰ ਜਾਂ
ਪਿਸ਼ੌਰਾ ਸਿੰਘ ਦੇ ਦੋ ਐਨਡੀਪੀਐਸ ਦੇ ਕੇਸ ਤਾਂ ਔਨ ਰਿਕਾਰਡ ਹੈਗੇ ਆ ਜੋ ਤੁਹਾਡੇ ਨਾਲ ਸ਼ੇਅਰ ਕੀਤੇ ਗਏ ਆ ਤੁਹਾਨੂੰ।
ਓਕੇ।
ਬਾਕੀ ਮੈਂ ਇਹਦਾ ਮੋਡਸ ਆਪਰੈਂਡੀ ਦੱਸਤਾ ਵੀ ਕਿਸ ਤਰ੍ਹਾਂ ਇਹ ਜਾਂਦੇ ਆ ਇੰਫਾਲ ਦੇ ਵਿੱਚ ਕੰਟੈਕਟਸ, ਉਹ ਸਾਰਾ ਹੁਣ ਅਸੀਂ ਉੱਥੇ ਲੋਕਲ ਪੁਲਿਸ।
ਅੱਛਾ ਸਰ, ਪਰਿਵਾਰ ਦੀ ਕਿੰਨੀ ਕੁ ਇਨਵੋਲਵਮੈਂਟ ਹੋਈ ਹੈ? ਇਹਨਾਂ ਦੇ ਪਰਿਵਾਰ ਵੀ ਇਹਨਾਂ ਦੇ ਨਾਲ ਇਸੇ ਤਰੀਕੇ ਦੇ ਨਾਲ ਇਹ ਕੰਮ ਕਰਦੇ ਨੇ ਜਾਂ ਫਿਰ?
ਦੇਖੋ, ਅਜੇ ਇਸ ਸਟੇਜ ਤੇ ਆਪਾਂ ਐਵੇਂ ਗਲਤ ਕਹਿ ਦਈਏ ਕਿਸੇ ਬਾਰੇ, ਉਹ ਇਨਵੈਸਟੀਗੇਸ਼ਨ ਦਾ ਹਿੱਸਾ ਹੈ। ਇਹਨਾਂ ਦਾ ਰਿਮਾਂਡ ਲੈ ਕੇ ਆਪਾਂ ਸਾਰੀ ਪੁੱਛਗਿੱਛ ਕਰਾਂਗੇ।
ਸਰ, ਇਹ ਕਦੋਂ ਇਹਨਾਂ ਨੂੰ ਫੜਿਆ ਕਿੱਥੋਂ ਗਿਆ ਤੇ ਹੁਣ ਤੱਕ ਕਿੰਨੀਆਂ ਕੰਸਾਈਨਮੈਂਟਸ ਇਹ ਲਿਆ ਚੁੱਕਾ ਉੱਥੋਂ ਜੀ, ਕੁਛ ਆਇਆ ਸਾਹਮਣੇ ਜੀ ਬਿਲਕੁਲ?
ਇਹ ਮਕਬੂਲਪੁਰੇ ਥਾਣੇ ਦਾ ਕੇਸ ਹੈ ਜੀ ਔਰ ਗੁਰਿੰਦਰ ਵੀਰ ਜਿਹੜੇ ਏਸੀਪੀ ਈਸਟ ਹੈ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰੀ ਰਿਕਵਰੀ ਹੋਈ ਹੈ। ਔਰ
ਸਰ, ਇਹਨਾਂ ਦੀ ਏਜ ਕਿੰਨੀ ਹੈ ਤੇ ਇਹ ਦੋਵਾਂ ਦਾ ਆਪਸ ਦੇ ਵਿੱਚ ਕੋਈ ਰਿਸ਼ਤਾ ਵੀ ਹੈ ਜਾਂ?
ਨਹੀਂ, ਮੈਂ ਤੁਹਾਨੂੰ ਦੱਸਿਆ ਸਾਰੀ ਗੱਲ ਜੀ, ਆਲਰੇਡੀ ਮੈਂ ਐਕਸਪਲੇਨ ਕੀਤੀ ਹੈ ਵੀ ਉਹਨੇ ਆਪਣੇ ਬੇਟੇ ਦੇ ਬਾਹਰ ਭੇਜਣ ਵਾਸਤੇ ਪੈਸੇ ਵਿਆਜੀ ਇਹ ਤੋਂ ਲਏ ਸੀ ਪਿਸ਼ੌਰਾ ਸਿੰਘ ਤੋਂ, ਤੇ ਉਸੇ ਦਬਾਅ ਦੇ ਵਿੱਚ ਵੀ ਉਹ ਹੈਗਾ ਤੇ ਪਲੱਸ 25,000 ਰੁਪਇਆ ਪਰ ਟ੍ਰਿਪ ਉਹਨੂੰ ਪੇਮੈਂਟ ਵੀ।
ਕਿੰਨੇ ਟ੍ਰਿਪ ਹੁਣ ਤੱਕ ਲਾ ਚੁੱਕਾ ਜੀ ਉਹਨਾਂ ਨੇ ਦੱਸਿਆ?
ਭਾਈ ਸਾਹਿਬ, ਇਹ ਹੁਣ ਇਹ ਤਾਂ ਦੇਖੋ, ਇੱਕ ਜਿਹੜਾ ਕ੍ਰਿਮੀਨਲ ਹੁੰਦਾ ਉਹਦੀ ਛੁਪਾਉਣ ਦੀ ਆਦਤ ਹੁੰਦੀ ਹੈ। ਇਹ ਸਾਰਾ ਹੁਣ ਦੋਨਾਂ ਦੀ ਅਲੱਗ-ਅਲੱਗ ਇਨਵੈਸਟੀਗੇਸ਼ਨ ਹੋਏਗੀ, ਕੁਐਸਚਨਿੰਗ ਹੋਏਗੀ, ਉਹਦੇ ਚੋਂ ਅਸੀਂ ਸੱਚ ਕੱਢਣਾ ਹੁੰਦਾ।
arrest amritsar ਤੋਂ
ਹਮੇਸ਼ਾ ਕ੍ਰਿਮੀਨਲ ਦੀ ਗੱਲ ਹੁੰਦੀ ਹੈ ਕਿ ਘੱਟੋ ਘੱਟ ਆਪਣੀ ਗੱਲ ਐਕਸਪੋਜ਼ ਕੀਤੀ ਜਾਵੇ। ਇਹ ਕਾਮਨ ਕ੍ਰਿਮੀਨਲ ਸਾਈਕੀ ਹੈ ਜੀ।
ਸਰ, ਕੀ ਜਿਹੜੀ ਇਹ ਵੱਡੀ 10 ਕਿਲੋ ਅਫੀਮ ਲੈ ਕੇ ਆਏ ਨੇ, ਇਹਨਾਂ ਨੇ ਪਾਰਟਸ ਦੇ ਨਾਲ ਵੇਚਣੀ ਹੁੰਦੀ ਹੈ ਜਾਂ ਫਿਰ ਇਹਨਾਂ ਨੇ ਇਕੱਠੀ ਕਿਸੇ ਨੂੰ?
ਮਨੀਪੁਰ ਤੋਂ ਕਿਵੇਂ?
ਸਪਲਾਈ ਦੇਣੀ ਸੀ, ਕੁਛ ਇਹਦੇ ਬਾਰੇ ਕੁਝ ਦਾ ਜਾਣਕਾਰੀ ਸਾਂਝੀ
ਦੇਖੋ, ਇਹ ਇੰਨਾ ਕੁ ਪਤਾ ਲੱਗਿਆ ਕਿ ਆਪਣੇ ਏਰੀਏ 'ਚ ਸਾਰਿਆਂ ਨੂੰ ਪਤਾ ਕਿ ਇਹ ਕੰਮ ਕਰਦੇ ਆ। ਉਹ ਅਸੀਂ ਸਾਰੇ ਇਹਨਾਂ ਦੇ ਜਿਹੜੇ ਲਿੰਕੇਜਸ ਨੇ ਉਹ ਕੱਢਾਂਗੇ ਔਰ ਲੋਕਲ ਪੁਲਿਸ ਨਾਲ ਵੀ ਜਿੱਥੇ ਲੋੜ ਪਏਗੀ ਸ਼ੇਅਰ ਵੀ ਕਰਾਂਗੇ। ਉਹ ਸਾਰਾ ਆਪਾਂ ਦੇਖਾਂਗੇ ਕਿ ਕਿਸ ਕੁਆਂਟੀਟੀ, ਕਿਸ ਲੈਵਲ ਦੀ। ਦੇਖੋ, ਸਾਰੀ ਤਾਂ ਵੇਚਣ ਦਾ ਲੱਗਦਾ ਨਹੀਂ, ਤੋ ਪਾਰਟਸ ਦੇ ਵਿੱਚ ਹੀ ਹੁੰਦੀ ਆ ਆਮ ਜਦੋਂ ਬੰਦਾ ਲੈ ਕੇ ਆਉਂਦਾ, because ਇਹ ਸਾਰਾ ਕੰਮ ਕਰਦੇ ਤਾਂ ਲਾਲਚ ਵਾਸਤੇ ਹੀ ਹੈ ਲੋਕ।
ਸਰ, ਮਨੀਪੁਰ ਦੇ ਵਿੱਚ, ਮਨੀਪੁਰ 'ਚ ਕਿਵੇਂ ਆਉਂਦੀ ਰਹੀ ਆ ਇਹ?
ਉਹੀ ਕਹਿ ਰਹੇ ਜੀ, ਉਹ ਅਸੀਂ ਸਾਰਾ ਇਹਨਾਂ ਤੋਂ ਇਨਵੈਸਟੀਗੇਟ ਕਰਨਾ ਹੈ।
ਸਰ, ਅਕਸਰ ਇੱਦਾਂ ਦੀ ਕ੍ਰਾਸ ਬਾਰਡਰ।
ਇਹਨਾਂ ਦੇ ਦੱਸਣ ਮੁਤਾਬਕ ਇਹ ਹੋਇਆ, ਪਹਿਲਾਂ ਵੀ ਕੁਝ ਨਾਰਥ ਈਸਟ ਤੋਂ ਨਾਰਕੋਟਿਕ ਫੜੀਆਂ ਗਈਆਂ, ਬਟ ਇੰਫਾਲ ਵਾਲੀ ਗੱਲ ਜਿਹੜੀ ਆਈ ਹੈ, ਇਹਨੂੰ ਥੋੜਾ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰਨਾ ਚਾਹੁੰਦੇ ਹਾਂ। ਫਿਰ ਅਸੀਂ ਮਨੀਪੁਰ ਪੁਲਿਸ ਨਾਲ ਗੱਲ ਕਰ ਲਾਂਗੇ।
ਸਰ, ਜਿਵੇਂ ਕੱਲ amritsar ਦੇ ਵਿੱਚ ਇਸਲਾਮਾਬਾਦ ਤੋਂ ਰਿਕਵਰੀ ਕੱਲ ਤੁਸੀਂ ਦੱਸਿਆ, ਇਹ ਬੰਦੇ ਬਾਹਰ ਦੇ ਸੀਗੇ, ਇਹ ਵੀ ਹੁਣ ਪੱਟੀ ਦੇ ਨੇ, ਇਹਦਾ ਮਤਲਬ amritsar ਦੇ ਵਿੱਚ ਇਹ ਆ ਕੇ ਸ਼ੈਲਟਰ ਲੈਂਦੇ ਨੇ ਸਰ ਇਹ?
ਦੇਖੋ, ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਆਪਰੇਸ਼ਨਲੀ ਪੁਲਿਸ ਐਕਟਿਵ ਹੈ amritsar ਦੀ। ਉਸੇ ਕਰਕੇ ਸਾਡੇ ਜਿਹੜੀ ਟੀਮ ਹੈ, ਬੜਾ ਮੈਨੂੰ ਮਾਣ ਹੈ ਇਹਨਾਂ ਤੇ ਗੱਲ ਤੇ ਕਿ ਉਹ ਡਿਵੈਲਪ ਕਰ ਲੈਂਦੇ ਇਨਫੋਰਮੇਸ਼ਨ ਤੇ ਉਹਦੇ 'ਚ ਅੱਛੇ ਰਿਜ਼ਲਟਸ ਆ ਰਹੇ ਆ। ਮੈਂ am very proud of them.
Sir, ਦੋਵਾਂ ਦੀ ਏਜ ਕਿੰਨਾ ਹੈ ਤੇ ਬੈਕਗ੍ਰਾਉਂਡ ਕੀ ਇਹਨਾਂ ਦਾ?
ਬੈਕਗ੍ਰਾਉਂਡ ਤਾਂ ਤੁਹਾਨੂੰ ਦੱਸਿਆ, ਦੋ ਪਰਚੇ ਹੈਗੇ। ਪਿਸ਼ੌਰਾ ਸਿੰਘ ਤਾਂ ਮਸ਼ਹੂਰ ਸਮਗਲਰ ਹੈਗਾ ਉੱਥੋਂ ਦਾ।
ਅੱਛਾ ਸਰ, ਇਨਵੈਸਟੀਗੇਸ਼ਨ 'ਚ ਕੁਝ ਸਾਹਮਣੇ ਆਇਆ ਜੀ, ਇਹ ਕਦੋਂ ਗਏ ਲੈ ਕੇ, ਕਿਸ ਤਰ੍ਹਾਂ ਉੱਥੋਂ ਲੈ ਕੇ ਆਏ? ਕੋਈ ਰਸਤੇ 'ਚ ਕਿਸੇ ਨੂੰ ਪੁੱਛਗਿੱਛ ਨਹੀਂ ਕੀਤੀ, ਕੁਝ ਸਾਹਮਣੇ ਆਇਆ ਜੀ?
ਔਰ ਸਰ, ਹਾਂਜੀ,
ਉਹ ਅਸੀਂ ਸਾਰੀ ਗੱਲ, ਹਾਂ ਦੇਖੋ, ਜਿਹੜਾ ਬੰਦਾ ਇਹੋ ਜਿਹੇ ਕੰਮ 'ਚ ਪੈਂਦਾ ਭਾਈ ਸਾਹਿਬ, ਉਹ ਆਪਣੀ ਬਚਾਵ ਤਾਂ ਕਰਕੇ ਹੀ ਚੱਲਦਾ ਕ੍ਰਿਮੀਨਲ।
ਇੰਨਾ ਦੱਸੋ ਨਾ, ਮਨੀਪੁਰ ਤੋਂ, ਇੰਫਾਲ ਤੋਂ ਆਏ ਜੀ, amritsar ਪਹੁੰਚੇ ਹੈ, ਰਸਤੇ 'ਚ
ਇਹ ਤਾਂ ਕਾਨੂੰਨ ਦੇ ਜਿਵੇਂ ਕਹਿੰਦੇ ਹੱਥ ਲੰਬੇ ਹੁੰਦੇ ਨੇ, ਫੜੇ ਹੀ ਜਾਂਦੇ ਅਲਟੀਮੇਟਲੀ।
ਨਹੀਂ, ਐਂਡ ਬਾਰਡਰ ਤੇ ਫੜੇ ਗਏ ਜੀ, ਰਾਹ 'ਚ ਇਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਨਹੀਂ। ਮੇਰਾ ਸਵਾਲ ਇਹ ਹੈ ਜੀ ਇਹਨਾਂ।
ਚਲੋ ਭਾਜੀ, ਗੱਲ ਇਹ ਹੈ, ਇਹ ਤਾਂ ਹੁਣ ਤੁਹਾਡਾ ਹੀ ਦਿਮਾਗ ਦਾ ਇੱਕ, ਤੁਹਾਡੇ ਸਵਾਲ 'ਚ ਹੀ ਤੁਹਾਡਾ ਜਵਾਬ ਹੈ।
ਕਿਉਂਕਿ ਪਿਛਲੇ ਸਮੇਂ 'ਚ ਸਰ ਇਸ ਤਰ੍ਹਾਂ ਸੀ ਕਿ ਇੱਕ amritsar ਪੁਲਿਸ ਦੀ ਰਿਕਵਰੀ ਸੀਗੀ, ਸ਼ਾਇਦ ਉਹ ਬੂਟਾਂ ਦੇ ਵਿੱਚ ਛੁਪਾ ਕੇ ਲਿਆਏ ਸੀ, ਆਈ ਉਹ ਵੀ ਮਣੀਪੁਰ ਤੋਂ ਸੀ ਕੰਸਾਈਨਮੈਂਟ।
ਆਪਾਂ ਦੇਖਦੇ ਹਾਂ ਭਾਜੀ, ਇਹ ਸਾਰਾ ਉਹ ਸਟੱਡੀ ਕਰਾਂਗੇ ਕਿ what is the modus operandi of transport, ਉਹ ਸਾਰਾ ਦੇਖ ਕੇ ਤੁਹਾਨੂੰ ਦੱਸ ਦਿੰਦੇ।
ਜੀ ਸਰ।
ਦੱਸਦੀ ਕਿ ਬੀਤੇ ਦਿਨੀ ਵੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਸੀ। ਕਰੋੜਾਂ ਰੁਪਏ ਦੀ heroin ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਸੀ ਅਤੇ ਨਸ਼ਾ ਤਸਕਰਾਂ ਨੂੰ ਵੀ ਕਾਬੂ ਕੀਤਾ ਗਿਆ ਸੀ। ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਿਨਾਂ ਕਿਸੇ ਦਬਾਅ ਤੇ ਹਰ ਦੋਸ਼ੀ ਦੇ ਉੱਤੇ ਸਖਤ ਲੈਣ ਦੀਆਂ ਹਦਾਇਤਾਂ ਉਹਨਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦਾ ਖੁਆਬ ਹੈ ਕਿ ਉਹ ਨਸ਼ਾ ਮੁਕਤ ਪੰਜਾਬ ਬਣਾਉਣ, ਜੋ ਨਸ਼ੇ ਦੇ ਉੱਤੇ ਲੱਗੇ ਹੋਏ ਨੇ ਉਹਨਾਂ ਨੌਜਵਾਨਾਂ ਦਾ ਮੁੜ ਵਸੇਵਾ ਕੀਤਾ ਜਾਵੇ। ਇਹ ਵੀ ਦੱਸਦੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਬੀਤੇ ਸਮੇਂ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਅਰਦਾਸ ਵੀ ਕੀਤੀ ਗਈ ਸੀ। amritsar ਤੋਂ ਹਰਜੀਤ ਗਰੇਵਾਲ, punjabi lok channel.